ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਪਹੁੰਚੇ ਹਾਂ ਡੇਰਾ ਬਾਬਾ ਕੁੰਮਾਂ ਸਿੰਘ ਜੀ। ਇਹ ਸਥਾਨ ਹੁਸ਼ਿਆਰ ਨਗਰ ਗੁਰੂਸਰ ਸਤਲਾਨੀ ਸਾਹਿਬ ਦੇ ਲਾਗੇ ਸਥਿਤ ਹੈ ਜੀ। ਸੰਗਤ ਜੀ, ਬਾਬਾ ਕੁੰਮਾਂ ਸਿੰਘ ਜੀ ਗੁਰੂਸਰ ਦੀ ਸੇਵਾ ਨਿਭਾਇਆ ਕਰਦੇ ਸਨ ਅਤੇ ਸਰੋਵਰ ਦੇ ਕੰਢੇ ਤੇ ਬੈਠ ਕੇ ਤਪ ਕਰਿਆ ਕਰਦੇ ਸਨ, ਭਜਨ ਬੰਦਗੀ ਕਰਿਆ ਕਰਦੇ ਸਨ। ਸੰਗਤ ਜੀ, ਉਹਨਾਂ ਦੀ ਯਾਦ ਦੇ ਵਿੱਚ ਸਰੋਵਰ ਦੇ ਕੰਢੇ ਤੇ ਅਸਥਾਨ ਵੀ ਬਣਿਆ ਹੋਇਆ ਹੈ। ਸੰਗਤ ਜੀ, ਸ਼ੇਰੇ ਪੰਜਾਬ ਮਹਾਂਰਾਜਾ ਰਣਜੀਤ ਸਿੰਘ ਜੀ ਸੰਤ ਬਾਬਾ ਕੁੰਮਾਂ ਸਿੰਘ ਜੀ ਦੀ ਸ਼ਖਸੀਅਤ ਤੇ ਬਹੁਤ ਪ੍ਰਭਾਵਿਤ ਸਨ ਅਤੇ ਉਹ ਸਾਲ ਵਿੱਚ ਕਈ ਵਾਰ ਇਸ ਸਥਾਨ ਤੇ ਦਰਸ਼ਨਾਂ ਲਈ ਆਇਆ ਕਰਦੇ ਸਨ। ਬਾਬਾ ਜੀ ਦੇ ਮੁਖੋਂ ਇਤਿਹਾਸ ਤੋਂ ਜਾਣੂ ਹੁੰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਬਾਬਾ ਕੁੰਮਾ ਜੀ ਦਾ ਤੇ ਸਤਲਾਨੀ ਸਾਹਿਬ ਦਾ ਇਤਿਹਾਸ ਕੀ ਹੈ ਜੀ?
ਸਤਲਾਣੀ ਸਾਹਿਬ ਦਾ ਇਤਿਹਾਸ ਤੇ ਛੇਵੇਂ ਪਾਤਸ਼ਾਹ ਜੀ ਨਾਲ ਸੰਬੰਧਿਤ ਕਰਕੇ ਇਹਦਾ ਨਾਂ ਗੁਰੂਸਰ ਸਤਲਾਣੀ ਹੈ। ਤੇ ਜਿਹੜੀ ਸਤਲਾਣੀ ਹੈ ਜਿਹੜੀ, ਇਹ ਸਿਰਫ ਇਹ ਤੇ ਪਹਿਲਾਂ ਤੋਂ ਚੱਲਿਆ ਰਿਹਾ ਦੁਆਪਰ ਤ੍ਰੇਤੇ ਦੇ ਵੇਲੇ ਦੀਆਂ। ਸੀਤਾ ਦੇ ਨਾਂ ਤੇ ਵੀ ਸਤਲਾਣੀ ਤੇ ਇਹਨੂੰ ਗਿਣਿਆ ਜਾਂਦਾ।
ਹਾਂ ਹਾਂ
ਹਾਂ, ਤੇ ਪਰ ਬਾਬਾ ਕੂਮਾ ਸਿੰਘ ਜਿਹੜੇ ਉਹਦੇ ਜਦੋਂ ਸਾਡੇ ਇੱਥੇ ਮਹੰਤਗਿਰੀ ਚੱਲੀ ਆ, ਜਦੋਂ ਇਹਨਾਂ ਦਾ ਪ੍ਰਬੰਧ ਭਾਈ ਬਲਾਕਾ ਸਿੰਘ ਜੀ ਹੋਏ ਆ ਪਹਿਲੇ ਜਿਹੜੇ ਇਹਦੇ ਜ਼ਿੰਮੇਵਾਰ, ਜਿਹੜੇ ਮਹਾਰਾਜ ਦਸਵੇਂ ਪਾਤਸ਼ਾਹ ਦੇ ਸਿੱਖ ਸੀ। ਤੇ ਉਹਨਾਂ ਵੱਲੋਂ ਹੀ ਉਹ ਟਾਈਮ ਤੇ ਕੱਢੇ ਆਪਣੇ ਸਿੱਖ ਉੱਥੋਂ ਬਾਹਰ ਵੀ ਪ੍ਰਚਾਰ ਵਾਸਤੇ। ਭਾਈ ਬਲਾਕਾ ਸਿੰਘ ਜੀ ਹੋਏ ਪਹਿਲੇ, ਫਿਰ ਬਾਬਾ ਬਸਤੀ ਰਾਮ ਜੀ ਹੋਏ, ਫਿਰ ਬਾਬਾ ਸੇਵਾ ਸਿੰਘ ਜੀ ਹੋਏ, ਧਨੇਟਾ ਪਿੰਡ ਜ਼ਿਲ੍ਹੇ ਜਲੰਧਰ ਦਾ। ਫਿਰ ਬਾਬਾ ਕੂਮਾ ਸਿੰਘ ਹੋਇਆ, ਇੱਕ ਸੇਲ ਪਿੰਡ ਦਾ ਵਾ, ਬਾਹਮਣਾਂ ਦਾ ਪੰਡਤਾਂ ਦਾ ਮੁੰਡਾ। ਹਾਂ, ਅੰਮ੍ਰਿਤਧਾਰੀ ਸੀ ਉਸ ਟਾਈਮ ਤੇ। ਅੰਮ੍ਰਿਤ ਛਕਣਾ ਜਿਸ ਤਰ੍ਹਾਂ ਪਿੱਛੇ ਜੇ ਅੱਜ ਤੋਂ 20 ਕੁ ਸਾਲ ਪਹਿਲਾਂ ਦਾ ਮਾਹੌਲ ਰਿਹਾ, ਇਦਾਂ ਦੇ ਹਾਰੀ ਸਾਰੀ ਸਿੱਖ ਨਹੀਂ ਬਣ ਸਕਦਾ ਜਦੋਂ ਟਾਈਮ ਤੇ ਬਾਬੇ ਕੂਮਾ ਸਿੰਘ ਉਹਨਾਂ ਨੇ ਇਹ ਸੰਪਰਦਾ ਦਾ ਉਹ 50 ਸਾਲ ਮੁਖੀ ਰਿਹਾ।
ਹਾਂ ਹਾਂ
ਸਤਲਾਣੀ ਸੰਪਰਦਾ ਦਾ ਮੁਖੀ ਰਿਹਾ 50 ਸਾਲ ਬਾਬਾ ਕੂਮਾ ਸਿੰਘ। ਮਹਾਰਾਜੇ ਰਣਜੀਤ ਸਿੰਘ ਦਾ ਰਾਜ ਉਹਨੇ ਆਪਣੇ ਅੱਖੀਂ ਆਉਂਦਾ ਆਉਂਦਾ ਤੇ ਜਾਂਦਾ ਵੀ ਵੇਖਿਆ। ਜਿੰਨਾ ਚਿਰ ਰਾਜ ਕੀਤਾ ਮਹਾਰਾਜੇ ਨੇ, ਤੁਸੀਂ ਪੜ੍ਹੇ ਲਿਖੇ ਜੀ, ਜਿੱਥੋਂ ਮਰਜ਼ੀ ਪੁੱਛ ਲਓ ਕਿੰਨਾ ਚਿਰ ਰਾਜ ਕੀਤਾ ਉਹਨੇ।
ਹਾਂ, ਬਿਲਕੁਲ।
ਹਾਂ, ਉਸ ਟਾਈਮ ਤੋਂ ਇੱਥੇ ਮਹੰਤ ਰਿਹਾ। ਹਾਂ, ਹੋਰ ਕੋਈ?
ਪਾਈਏ ਫਤਿਹ ਦੀ ਸਾਂਝ ਬਾਬਾ ਜੀ।
ਹਾਂ, ਪਾਓ ਮਾਲਕੋ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ।
ਹਾਂਜੀ ਬਾਬਾ ਜੀ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸੇ ਹੀ ਸਥਾਨ ਤੇ ਬਾਬਾ ਮੰਗਲ ਸਿੰਘ ਜੀ ਦਾ ਸੰਸਕਾਰ ਹੋਇਆ। ਬਾਬਾ ਮੰਗਲ ਸਿੰਘ ਜੀ ਬਹੁਤ ਹੀ ਰੱਬੀ ਰੂਹ ਸਨ, ਭਜਨ ਬੰਦਗੀ ਵਾਲੇ ਸਨ। ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।